ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਵੀਡੀਓ 'ਚ ਆਪਾਂ ਗੱਲ ਕਰਨੀ ਆ ਉਹਨਾਂ ਸਾਰੇ ਬੱਚਿਆਂ ਦੀ ਜਿਹੜੇ ਇਸ ਵਧੀਆ ਸਮੇਂ ਦੇ ਵਿੱਚ ਵੀ ਜਿਹਨਾਂ ਨੇ ਟਾਈਮ ਨਾਲ ਫਾਈਲ ਲਾਈ, ਸਭ ਕੁਝ ਸਹੀ ਕੀਤਾ, ਸਹੀ ਕਾਲਜ ਲਿਆ, ਸਹੀ ਕੋਰਸ ਲਿਆ, ਸਹੀ ਸਲਾਹਕਾਰ ਲਿਆ, ਬਟ ਫਿਰ ਵੀ ਉਹਨਾਂ ਦੀਆਂ ਫਾਈਲਾਂ ਤੇ ਰਿਜ਼ਲਟ ਨਹੀਂ ਆਏ। ਕਿਸੇ ਦੀ ਫਾਈਲ ਨੂੰ 2 ਮਹੀਨੇ, 3 ਮਹੀਨੇ, 4, 6 ਤੇ ਇਵਨ ਕਈ ਬੱਚੇ ਦੇ ਵੀ ਹੈਗੇ ਆ ਸਾਲ ਸਾਲ ਹੋ ਗਿਆ ਉਹਨਾਂ ਦੀ ਫਾਈਲਾਂ ਤੇ ਰਿਜ਼ਲਟ ਨਹੀਂ ਆ ਰਹੇ। ਬੱਚੇ ਡਰ ਰਹੇ ਆ ਕੀ ਕਰਨ, ਵਿਡਰਾਲ ਕਰਾਉਣ ਜਾਂ ਕੀ ਉਹਨਾਂ ਕੋਲ ਆਪਸ਼ਨ ਹੈਗੀ ਆ। ਵੈਬ ਫਾਰਮ ਰੇਜ਼ ਕਰ ਰਹੇ ਆ, ਪਤਾ ਨਹੀਂ ਲੱਗਦਾ ਕਿੱਦਾਂ ਰੇਜ਼ ਕਰਨਾ, ਉਹਨਾਂ ਦੇ ਏਜੰਟ ਨੇ ਵੈਬ ਫਾਰਮ ਰੇਜ਼ ਕੀਤਾ ਜਾਂ ਨਹੀਂ ਕੀਤਾ, ਤੇ ਉਹ ਵੀ ਬੜੇ ਪਰੇਸ਼ਾਨ ਆ। ਤੋ ਅੱਜ ਦੀ ਇਸ ਵੀਡੀਓ 'ਚ ਬੇਟਾ ਮੈਂ ਤਾਂ ਕਹੂੰਗਾ ਕਿ ਤੁਹਾਨੂੰ ਦੱਸਣਾ ਕਿ ਵੈਬ ਫਾਰਮ ਹੁੰਦਾ ਕੀ ਆ, ਵੈਬ ਫਾਰਮ ਦੇ ਵਿੱਚ ਤੁਸੀਂ ਕਿੱਦਾਂ ਰੇਜ਼ ਕਰ ਸਕਦੇ ਆ। ਬਟ ਯੈਸ, ਇਹ ਵੀ ਸੱਚਾਈ ਜਿਹੜੀ ਹੈਗੀ ਹੈ ਕਿ ਵੈਬ ਫਾਰਮ ਦੇ ਜਿਹੜੇ ਰਿਵਰਟ ਹੈਗੇ ਬੜੇ ਜਿਹੜੇ ਕਿ ਸਲੋ ਆ ਰਹੇ ਆ। ਫਿਰ ਵੀ ਜਿਹੜੀਆਂ ਫਾਈਲ ਜਿਹਨੇ ਬੱਚਿਆਂ ਦੇ BVLs ਵੀ ਆਏ ਆ, ਪੈਂਡਿੰਗ ਫਾਈਲਸ, ਉਹਨਾਂ ਦੇ ਰਿਜ਼ਲਟ ਨਹੀਂ ਆ ਰਹੇ। ਬਟ ਆਪਣਾ ਕੰਮ ਹੈ ਕਰਮ ਕਰਨਾ, ਸੋ ਆਪਾਂ ਆਪਣਾ ਕਰਮ ਕਰਦੇ ਰਹੀਏ। ਨਵੀਂ ਫਾਈਲ ਉਦੋਂ ਲਾਉਣੀ ਆ ਜਦੋਂ ਤੁਹਾਨੂੰ ਵਿਡਰਾਲ ਦੀ ਨੋਟੀਫਿਕੇਸ਼ਨ ਆ ਜਾਂਦੀ ਹੈ। ਇਹ ਨਹੀਂ ਕਿ ਤੁਹਾਡੀ ਐਪਲੀਕੇਸ਼ਨ ਸਾਨੂੰ ਰਿਸੀਵ ਹੋ ਗਈ ਆ, ਤੁਹਾਡੀ ਫਾਈਲ ਵਿਡਰਾਲ ਹੋ ਗਈ ਆ, then ਤੁਸੀਂ ਜਿਹੜੀ ਦੁਬਾਰਾ ਰੀਲੌਜ ਆਪਣੀ ਫਾਈਲ ਕਰਨੀ ਤਾਂ ਨਹੀਂ ਕਰਨੀ। ਸੋ ਮੇਰੀ ਇਹ ਉਹ ਐਡਵਾਈਸ ਆ ਜਿਹੜੇ ਕਿ ਕਈ ਬੱਚੇ ਪਿਛਲੇ ਸਮਿਆਂ ਦੇ ਵਿੱਚ ਆਪਣਾ ਬਹੁਤ ਨੁਕਸਾਨ ਕਰਾ ਬੈਠੇ ਆ, ਤੇ ਅਗਲਾ ਨੰਬਰ ਕਿਤੇ ਨੁਕਸਾਨ ਕਰਾਉਂਦਾ ਤੁਹਾਡਾ ਨਾ ਹੋਵੇ। ਤਾਂ ਅਸੀਂ ਤਾਂ ਤੁਹਾਨੂੰ ਗਾਈਡ ਕਰਾਂਗੇ ਵੈਬ ਫਾਰਮ ਨੂੰ ਤੁਸੀਂ ਬਰੀਕੀ ਦੇ ਵਿੱਚ ਜਾ ਕੇ ਕਿੱਦਾਂ ਸਮਝ ਸਕਦੇ ਆ, ਕਿੱਦਾਂ ਤੁਸੀਂ ਸਬਮਿਟ ਕਰ ਸਕਦੇ ਆ। ਸੋ ਆਪਾਂ ਹੁਣ ਅੱਗੇ ਨੈਕਸਟ ਵੈਬ ਫਾਰਮ ਤੇ ਆਉਂਦੇ ਆ। ਹਰ ਬੱਚੇ ਨੂੰ ਸਾਡੀ ਇਹੀ ਐਡਵਾਈਸ ਹੁੰਦੀ ਹੈ, ਜਦੋਂ ਵੀ ਚਾਹੇ ਮੇਰੇ ਵੱਲੋਂ ਕੋਈ ਤੁਹਾਨੂੰ ਕਿਹਾ ਗਿਆ ਜਾਂ ਕਿਤੇ ਹੋਰ ਤੁਹਾਡਾ ਸਲਾਹਕਾਰ ਤੁਹਾਨੂੰ ਕੋਈ ਚੀਜ਼ ਕਹਿੰਦਾ ਵਾ, ਸੋ ਡਬਲ ਚੈੱਕ ਕਰੋ ਗੂਗਲ ਤੇ ਜਾ ਕੇ, ਐਮਬੈਸੀ ਦੀ ਆਪਣੀ ਸਾਈਟ ਤੇ ਜਾ ਕੇ। ਸੋ ਜੇ ਸਿਰਫ ਤੁਸੀਂ ਸਿੰਪਲ ਵੈਬ ਫਾਰਮ IRCC ਲਿਖਦੇ ਆ ਤੇ IRCC ਦੇ ਜਦੋਂ ਆ ਤੁਹਾਨੂੰ ਆਪਸ਼ਨ ਥੱਲੇ ਨਿਕਲਦੀ ਹੈ, ਸੋ ਪਹਿਲਾਂ ਹੀ IRCC web form cic.gc.ca, ਜਿਹੜਾ ਕੀ ਆ ਐਮਬੈਸੀ ਦੀ ਆਪਣੀ ਆਫੀਸ਼ੀਅਲ ਸਾਈਟ ਤੇ ਆ ਵੈਬ ਫਾਰਮ ਖੋਲਦਾ। ਤੇ ਜਿਹਦਾ ਕਿ ਮੈਂ ਬੱਚਿਆਂ ਨੂੰ ਦੱਸਣਾ ਚਾਹੂੰਗਾ, ਜਦੋਂ ਖੋਲਦਾ ਆ ਇਹ ਉਹ ਆ ਜਿਹੜਾ ਕਿ ਬੱਚਿਆਂ ਨੂੰ ਸਾਡੇ ਵੱਲੋਂ ਵੀ ਐਡਵਾਈਸ ਦਿੱਤੀ ਜਾਂਦੀ ਕਿ ਵੈਬ ਫਾਰਮ ਰੇਜ਼ ਕਰੋ, ਜਿੱਥੇ ਕਿ ਸਾਫ਼ ਆ 14th ਨਵੰਬਰ ਨੂੰ ਅਪਡੇਟ ਕੀਤਾ, ਬਹੁਤ ਵਧੀਆ ਚੀਜ਼ਾਂ ਆਈਆਂ। So you may use this web form if ਕਿਹੜੇ ਕਿਹੜੇ ਬੰਦੇ ਜਿਹੜੇ ਕਿ ਵੈਬ ਫਾਰਮ ਰੇਜ਼ ਕਰ ਸਕਦੇ ਆ, ਕੋਈ ਵੀ ਤੁਸੀਂ ਐਪਲੀਕੇਸ਼ਨ ਆਪਣੀ ਸਬਮਿਟ ਕਰਨੀ, ਪ੍ਰੋਫਾਈਲ ਆ। ਸੋ ਇਹ ਜਿਹੜੀ ਚੀਜ਼ ਆ ਖਾਸ ਤੌਰ ਤੇ ਸੈਕੰਡ ਪੁਆਇੰਟ ਆ, ਜੇ ਤੁਹਾਡੀ ਪ੍ਰੋਫਾਈਲ ਨੂੰ ਨਾਰਮਲ ਪ੍ਰੋਸੈਸਿੰਗ ਟਾਈਮ ਨਾਲੋਂ ਜ਼ਿਆਦਾ ਹੋ ਚੁੱਕਾ ਹੈਗਾ ਵਾ ਤੇ ਤੁਸੀਂ ਕਰ ਸਕਦੇ ਹੋ। ਪ੍ਰੋਸੈਸਿੰਗ ਟਾਈਮ ਜੇ ਤੁਸੀਂ ਇੱਥੇ ਕਲਿੱਕ ਕਰਦੇ ਆ, ਸੋ ਮੈਂ ਉੱਤੇ ਨਹੀਂ ਆਉਂਗਾ, ਫਿਰ ਵੀ ਦੱਸ ਦੇਵਾਂ, ਸਟੂਡੈਂਟ ਵੀਜ਼ੇ ਦਾ 8 ਵੀਕਸ ਆ ਰਿਹਾ, ਸਪਾਊਸ visa ਜਿਹੜਾ ਸਪਾਊਸ open work ਪਰਮਿਟ ਆ 13 ਵੀਕਸ ਜਿਹੜਾ ਕਿ ਉੱਥੇ ਟਾਈਮ ਆ ਰਿਹਾ ਜਿਹੜਾ ਕਿ ਬੱਚਿਆਂ ਦੀ ਆ। ਜੇ ਇਸ ਤੋਂ ਜ਼ਿਆਦਾ ਹੋ ਚੁੱਕਾ ਵਾ ਤੇ definitely you should raise a web form. ਹੋਰ ਵੀ ਜੇ ਤੁਸੀਂ ਫਾਈਲ ਐਪਲੀਕੇਸ਼ਨ ਵਿਡਰਾਲ ਵੀ ਕਰਨੀ ਹੈ, ਜੇ ਤੁਸੀਂ ਦੇਖ ਸਕਦੇ ਆ ਜਿਹੜਾ ਥਰਡ ਪੁਆਇੰਟ ਹੈਗਾ, ਜੇ ਤੁਸੀਂ ਆਪਣੀ ਐਪਲੀਕੇਸ਼ਨ ਵਿਡਰਾਲ ਵੀ ਕਰਨੀ ਆ, ਰਿਫੰਡ ਰਿਕੁਐਸਟ ਪਾਉਣੀ ਆ, ਅਰਜੈਂਟ ਰਿਕੁਐਸਟ ਕੁਝ ਵੀ ਕਰਨਾ ਵਾ, ਸੋ ਜੇ file it will take 5 days minimum, but ਹਾਂ ਇਹ ਬੱਚਿਆਂ ਨੂੰ ਜ਼ਿਆਦਾ ਦੇਰ ਵੀ ਲੱਗਦੀ ਹੈ। ਕਿਸੇ ਨੇ ਵੀ ਆਪਣਾ ਐਡਰੈਸ ਚੇਂਜ ਕਰਨਾ ਤਾਂ ਚੱਲ ਬਾਕੀ ਦੀਆਂ ਚੀਜ਼ਾਂ ਤੁਸੀਂ ਇਹ ਪੜ੍ਹ ਸਕਦੇ ਆ। ਪਰ ਹੁਣ ਮੈਂ ਇੱਥੇ ਮੁੱਦੇ ਤੇ ਆਉਂਗਾ ਜਿਹੜੇ ਬੱਚਿਆਂ ਨੇ ਇੱਥੇ ਆਪਣੀ ਐਪਲੀਕੇਸ਼ਨ ਜਿਹੜੀ ਕੀ ਹੈ ਸਿਲੈਕਟ ਕਰਨੀ ਹੈ, ਖਾਸ ਤੌਰ ਤੇ ਜਿਹੜੇ ਮੈਂ ਸਟੂਡੈਂਟ ਵੀਜ਼ੇ ਦੀ ਮੈਂ ਗੱਲ ਕਰਦਾ, ਟੈਂਪਰੇਰੀ ਰੈਜ਼ੀਡੈਂਟ TR ਵੀਜ਼ੇ ਨੂੰ ਆਪਾਂ visa ਕਹਿ ਦਿੰਦੇ ਆ, ਜਿਹਦੇ ਵਿੱਚ ਆਪਾਂ ਆਉਂਦੇ ਜਿਹਦੇ ਸਟੂਡੈਂਟ visa, ਵਿਜ਼ਟਰ visa ਜਿਹੜੇ ਕਿ ਇਹ ਲਾਈ ਕਰਦਾ ਵਾ। ਸੋ ਉਹਦੇ ਵਿੱਚ ਫਿਰ ਤਾਂ ਤੁਸੀਂ ਇੱਥੇ ਸਟੂਡੈਂਟ visa ਅਪਲਾਈ ਆਨਲਾਈਨ ਕੀਤਾ ਹੋਇਆ, ਜਦ ਕਿ ਆਨਲਾਈਨ ਸਰਵਿਸਿਜ਼ ਸੀ ਆਪਣੀ ਇੰਡੀਆ ਵਾਸਤੇ, ਸਟੱਡੀ ਪਰਮਿਟ ਤੁਸੀਂ ਜਿਹੜਾ ਕਿ ਉੱਥੇ ਆ ਜਾਣਾ ਵਾ।
ਤੇ ਉਸ ਤੋਂ ਬਾਅਦ ਜਿਹੜਾ ਕੀ ਹੈਗਾ ਵੀ ਜਿਹੜੇ ਤੁਸੀਂ ਡਾਕੂਮੈਂਟ ਉੱਥੇ ਕੀਤਾ, ਕੋਈ ਡਾਕੂਮੈਂਟ ਕਈਆਂ ਨੂੰ ਹੁੰਦਾ, ਬੱਚਿਆਂ ਨੂੰ ਡਾਕੂਮੈਂਟ ਮੰਗਿਆ, ਮੈਡੀਕਲ ਅਪਡੇਟ ਹੋ ਗਿਆ ਉਹ ਕਰਨਾ, ਜਾਂ ਤੁਸੀਂ ਆਪਣਾ ਇਨਟੇਕ ਤੁਹਾਡਾ ਡੈਫਰ ਹੋਇਆ, ਤੁਸੀਂ ਅਪਡੇਟਡ LOA ਕਰਨੀ ਆ, ਉੱਥੇ ਤੁਸੀਂ ਯੈਸ ਕਰਕੇ ਤੁਸੀਂ ਇੱਥੇ ਕਰਕੇ then upload ਕਰ ਸਕਦੇ ਆ। ਇਹ ਜਿਹੜੀ ਤੁਸੀਂ ਆਪਣੀਆਂ ਜਿੱਥੇ ਆ ਸਟਾਰ ਲਿਖਿਆ, ਇੰਪੋਰਟੈਂਟ ਇਨਫੋਰਮੇਸ਼ਨ ਹੈਗੀਆਂ, family name, given name, email address ਤਾਂ ਹੈਗਾ ਤੁਹਾਡੀ ਮੇਨ ਪ੍ਰਾਇਓਰਟੀ ਤੇ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ, ਜੇ ਤੁਹਾਡੇ ਕੋਲ UCI number ਹੈਗਾ, ਐਪਲੀਕੇਸ਼ਨ ਨੰਬਰ ਹੈਗਾ, ਜਦੋਂ ਵੀ ਤੁਸੀਂ ਫਾਈਲ ਸਬਮਿਸ਼ਨ ਲੈਟਰ ਤੇ ਤੁਹਾਡੇ ਦੋਨੋਂ ਚੀਜ਼ਾਂ ਹੁੰਦੀਆਂ ਵਾ ਤੇ ਤੁਸੀਂ ਉੱਥੋਂ ਦੇਖ ਸਕਦੇ ਆ। ਸੋ ਇਹ ਇਨਫੋਰਮੇਸ਼ਨ ਜੇ ਤੁਸੀਂ ਸਬਮਿਟ ਕਰਕੇ, ਇਹ ਤਾਂ ਉਹ ਆ ਜੇ ਤੁਸੀਂ ਬੇਟਾ ਕੌਣ ਤੁਹਾਡਾ ਇੱਥੇ ਕਰ ਰਿਹਾ, ਕੌਣ ਤੁਸੀਂ ਹੈਗੇ ਆ, ਜੇ ਤੁਹਾਡਾ ਏਜੰਟ ਵੀ ਤੁਹਾਡੇ ਥਰੂ ਜ਼ਰੂਰ ਕਰ ਸਕਦਾ, ਤੁਸੀਂ ਆਪ ਵੀ ਕਰ ਸਕਦੇ ਆ। ਤੇ ਉਸ ਤੋਂ ਬਾਅਦ ਜਿਹੜੀਆਂ ਕਿ ਇਹ ਚੀਜ਼ਾਂ ਤੁਸੀਂ ਮੇਕ ਕਰ ਸਕਦੇ ਆ। ਸੋ ਮੈਂ ਇੱਥੇ ਜਿਹੜੀ ਮੇਨ ਚੀਜ਼ ਤੇ ਆਉਣਾ ਚਾਹੂੰਗਾ, ਇੱਥੇ ਜਿੱਦਾਂ ਹੁਣ ਅਸੀਂ ਡਾਕੂਮੈਂਟ ਕੋਈ ਨਹੀਂ ਸਬਮਿਟ ਕਰਨੇ, ਮੈਂ ਉਹ ਚੀਜ਼ ਕਰ ਰਿਹਾ ਕਿ ਜਿਹੜੇ ਬੱਚਿਆਂ ਦੇ ਜਿਹੜੇ ਕਿ ਰਿਜ਼ਲਟ ਡਿਲੇ ਹੋਏ ਹੋਏ ਆ, ਤੇ ਬੇਟਾ 1500 ਵਰਡਸ ਹੀ ਤੁਹਾਡੇ ਕੋਲ ਲਿਮਿਟ ਹੁੰਦੀ ਆ, ਜਿਹਦੇ ਕਿ ਤੁਸੀਂ ਇੱਥੇ ਨੋ ਕਰਦੇ ਆ ਕਿ ਡਾਕੂਮੈਂਟ ਤੁਸੀਂ ਕੋਈ ਸਬਮਿਟ ਨਹੀਂ ਕਰਨਾ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਕੀ ਹੈ ਇਸ ਬਾਕਸ ਦੇ ਵਿੱਚ 1500 ਕਰੈਕਟਰ ਲਿਖ ਸਕਦੇ ਆ। ਐਂਡ it should be, ਮੈਂ ਤਾਂ ਕਹੂੰਗਾ ਕਿ ਆਫੀਸ਼ੀਅਲ ਪ੍ਰੋਫੈਸ਼ਨਲ ਚਾਹੀਦਾ, ਰਿਕੁਐਸਟ ਚਾਹੀਦੀ ਆ, ਸਿਰਫ ਇੱਕ ਦੋ ਵਰਡ ਨਹੀਂ ਚਾਹੀਦੇ। ਉਹਨਾਂ ਨੇ ਤੁਹਾਡੇ ਤੋਂ 1500 ਵਰਡ ਦੀ ਤੁਹਾਡੇ ਕੋਲ ਆਪਸ਼ਨ ਦਿੱਤੀ ਆ। ਸੋ ਤੁਸੀਂ ਰਿਕੁਐਸਟ ਕਰ ਸਕਦੇ, ਕੀ ਰਿਕੁਐਸਟ ਕਰ ਸਕਦੇ ਆ, ਕਿਹੜੀ ਤਰੀਕ ਨੂੰ ਤੁਹਾਡੀ ਫਾਈਲ ਲੱਗੀ ਆ, ਤੁਹਾਡਾ ਰਿਜ਼ਲਟ ਹਜੇ ਤੱਕ ਕੀ ਨਹੀਂ ਆਇਆ, ਆਲਰੇਡੀ ਜੇ ਇਨਟੇਕ ਡੈਫਰ ਹੋ ਚੁੱਕਿਆ, ਤੁਸੀਂ ਉਹਨਾਂ ਦੀਆਂ ਡੇਟ ਕਰ ਸਕਦੇ ਆ। ਕਈ ਬੱਚਿਆਂ ਦੇ BVL ਆਏ ਹੋਏ ਆ, ਉਹ ਤੁਸੀਂ ਲਿਖ ਸਕਦੇ ਕਿ BVL ਤੁਹਾਨੂੰ ਇਸ ਡੇਟ ਦਾ ਆਇਆ ਹੋਇਆ ਵਾ। ਸੋ ਆਪਾਂ ਆਫੀਸ਼ੀਅਲੀ ਉਹਨਾਂ ਕੋਲ ਰਿਕੁਐਸਟ ਕਰ ਸਕਦੇ ਆ। ਸੋ ਮੈਂ ਅੱਜ ਦੀ ਹਰ ਦੀ ਡੇਟ ਬੱਚਿਆਂ ਨੂੰ ਜਿਨ੍ਹਾਂ ਦੇ ਅਬਵ 3 ਮੰਥਸ ਉੱਪਰ ਹੋ ਚੁੱਕੇ ਆ, ਜੇ ਅਸੀਂ ਅੱਜ ਉਹ ਸਲਾਹ ਦਊਂਗਾ ਜੋ ਅਸੀਂ ਆਪਣੇ ਬੱਚਿਆਂ ਨਾਲ ਕਰ ਰਹੇ ਹਾਂ, ਅਸੀਂ ਵੀਕਲੀ ਦੋ ਵੈਬ ਫਾਰਮ ਜਿਹੜੇ ਕਿ ਰੇਸ ਕਰ ਰਹੇ ਹਾਂ। ਸੋ ਇਹ ਉਹ ਅੱਜ ਹੈਗਾ ਕਿ ਜਿਹੜਾ ਵੈਬ ਫਾਰਮ ਬੱਚੇ ਪੁੱਛਦੇ ਆ, ਸਰ ਇਹ ਕਿੱਦਾਂ ਦਾ ਹੁੰਦਾ ਵਾ, ਇਹ ਕਿੱਦਾਂ ਇਹਨਾਂ ਨੂੰ ਯੂਜ਼ ਕਰਦੇ ਆ। ਸੋ ਆਹ ਚੀਜ਼ਾਂ ਵਾ। ਬਾਕੀ ਤੁਸੀਂ ਇੱਥੇ ਜਿਹੜੇ ਕੁਐਸਚਨ ਮਾਰਕ ਤੇ ਨਾਲ ਲਾ ਕੇ ਜਿੱਥੇ ਤੇ ਬਣਿਆ ਉਹ ਵੀ ਤੁਸੀਂ ਦੇਖ ਸਕਦੇ ਆ, but that is very simple. ਤੇ ਮੈਂ ਤਾਂ ਕਹੂੰਗਾ ਵੈਬ ਫਾਰਮ ਰੇਜ਼ ਬੇਟਾ ਉਦੋਂ ਕਰਨਾ ਜਦੋਂ ਕਿ ਬਹੁਤ ਜ਼ਿਆਦਾ ਜ਼ਰੂਰੀ ਹੋਵੇ। ਜ਼ਿਆਦਾ ਬੇਫਜ਼ੂਲ ਦੇ ਮੈਂ ਕਹੂੰਗਾ ਵੈਬ ਫਾਰਮ ਰੇਜ਼ ਕਰਨਾ ਕਿਤੇ ਨਾ ਕਿਤੇ ਤੁਹਾਡੀ ਫਾਈਲ ਤੇ ਡਿਲੇ ਵੀ ਕਰ ਸਕਦੇ ਆ। ਬਟ ਉਹ ਬੰਦੇ ਜਿਹੜੇ ਇਸ ਕੈਟਾਗਰੀ ਦੇ ਵਿੱਚ ਆਉਂਦੇ ਆ, ਨਾਰਮਲ ਪ੍ਰੋਸੈਸਿੰਗ ਟਾਈਮ ਤੋਂ ਜ਼ਿਆਦਾ ਹੋ ਚੁੱਕਾ, ਸਟੂਡੈਂਟ visa ਦੇ ਜਿਨ੍ਹਾਂ ਨੂੰ ਅਰਾਊਂਡ 3 ਮੰਥਸ ਹੋ ਚੁੱਕੇ ਆ, ਡੈਫੀਨਿਟਲੀ ਵੈਬ ਫਾਰਮ ਰੇਜ਼ ਕਰੋ। ਅਸੀਂ ਆਪਣੇ ਸਾਰੇ ਬੱਚਿਆਂ ਦੇ ਜਿਹੜੇ ਕੀ ਆ ਵੀਕ 'ਚ ਦੋ ਵੈਬ ਫਾਰਮ ਜਿਹੜੇ ਕਿ ਜ਼ਰੂਰ ਰੇਜ਼ ਕਰ ਰਹੇ ਹਾਂ। ਤੇ ਮੈਂ ਉਮੀਦ ਕਰਦਾ ਇਸ ਵੀਡੀਓ ਤੋਂ ਜ਼ਰੂਰ ਤੁਹਾਨੂੰ ਕੋਈ ਜਿਹੜਾ ਕਿ ਸਿੱਖਣ ਨੂੰ ਮਿਲਿਆ ਹੋਊਗਾ। ਹੋਰ ਵੀ ਤੁਹਾਨੂੰ ਕੋਈ ਡਾਊਟ ਆ, ਜ਼ਰੂਰ ਤੁਸੀਂ ਸਾਡੇ ਡਿਸਪਲੇ ਹੁੰਦੇ ਨੰਬਰ ਤੇ ਕਾਲ ਕਰੋ। ਖਾਸ ਤੌਰ ਤੇ ਜਿਹੜੇ ਬੱਚੇ ਪਿਨੈਕਲ ਦੇ ਸਟੂਡੈਂਟ ਆ, ਤੇ ਬੇਟਾ ਟੈਨਸ਼ਨ ਲੈਣ ਦੀ ਲੋੜ ਨਹੀਂ, ਜੇ ਬਿਲਕੁਲ ਤੁਹਾਡੇ ਨਾਲ ਸਟੈਂਡ ਆ, ਤੇ ਜੋ ਕਿ ਅਸੀਂ ਆਪਣਾ ਹਮੇਸ਼ਾ ਫਰਜ਼ ਸਮਝਦੇ ਆ, ਉਸ ਬੱਚੇ ਨੇ ਤਾਂ ਜ਼ਰੂਰ ਸਟੈਂਡ ਲੈਣਾ ਜਿਹਦਾ ਹਜੇ ਤੱਕ ਬਾਹਰ ਜਾਣ ਦਾ ਸੁਪਨਾ ਪੂਰਾ ਨਹੀਂ ਹੋਇਆ। ਤੇ ਬਿਲਕੁਲ ਅਸੀਂ ਉਹ ਚੀਜ਼ਾਂ ਜੋ ਤੁਹਾਡੀਆਂ ਫਾਈਲਾਂ ਤੇ ਕਰ ਰਹੇ ਹਾਂ, ਜੋ ਅਸੀਂ ਆਪਣੇ ਬੱਚਿਆਂ ਦੇ ਨਾਲ ਜ਼ਰੂਰ ਕਰ ਰਹੇ ਹਾਂ, ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਬਟ ਇਹ ਉਹ ਵੀ ਬੱਚੇ ਆ ਜਿਹੜੇ ਹੋਰ ਵੀ ਸਾਨੂੰ ਬਹੁਤ ਫੋਲੋ ਕਰਦੇ ਆ, ਦੂਰੋਂ ਨੇੜਿਓਂ ਆ, ਬਟ ਕਈ ਵਾਰੀ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਇੱਦਾਂ ਹੋ ਹੀ ਨਹੀਂ ਸਕਦਾ, ਇਹ ਚੀਜ਼ ਪੋਸੀਬਲ ਹੀ ਨਹੀਂ ਹੈ। ਸੋ ਇਹ ਸਿਰਫ ਤੁਹਾਡੇ ਡਾਊਟ ਕਲੀਅਰ ਕਰਨ ਵਾਸਤੇ ਵੀਡੀਓ ਆ।
ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਅਸੀਂ ਬਿਲਕੁਲ ਖਾਸ ਤੌਰ ਤੇ ਜਿਹੜੇ ਬੱਚਿਆਂ ਦੇ ਰਿਜ਼ਲਟ ਨਹੀਂ ਆਏ, ਹੋਲਡ ਤੇ ਗਏ, ਪੈਂਡਿੰਗ ਫਾਈਲਸ ਆ, BVL ਆ ਗਏ, ਰਿਜ਼ਲਟ ਨਹੀਂ ਆਏ, ਇੰਟਰਸਟ ਵੀ ਪੈ ਰਿਹਾ, ਤੇ ਬਿਲਕੁਲ ਤਹਿ ਦਿਲੋਂ ਉਹਨਾਂ ਬੱਚਿਆਂ ਦੇ ਨਾਲ ਸਟੈਂਡ ਲਿਆ ਹੋਇਆ ਤੇ ਬਿਲਕੁਲ ਅਰਦਾਸ ਕਰਾਂਗੇ, ਪ੍ਰੇ ਕਰਾਂਗੇ, ਜਲਦੀ ਤੋਂ ਜਲਦੀ ਤੁਹਾਡੀਆਂ ਫਾਈਲਾਂ ਤੇ ਰਿਜ਼ਲਟ ਜ਼ਰੂਰ ਜਲਦੀ ਦੇਖਣ ਨੂੰ ਤੁਹਾਨੂੰ ਮਿਲੇ। ਬਾਕੀ ਇਹ ਚੀਜ਼ ਆ ਅੰਬੈਸੀ ਦੇ ਹੱਥ ਆ, ਕਲੈਰੀਕਲ ਐਰਰ ਆ, ਕਿਸੇ ਤਰ੍ਹਾਂ ਵੀ ਕਿਸੇ ਅੰਬੈਸੀ ਵੱਲੋਂ ਵੀ ਹੋ ਸਕਦਾ। ਸਿਰਫ ਇੱਕੋ ਚੀਜ਼, ਸਿਰਫ ਆਪਾਂ ਰਿਸਪੈਕਟ ਕਰ ਸਕਦੇ ਹਾਂ, ਵੇਟ ਕਰ ਸਕਦੇ ਹਾਂ, ਬਟ ਉਮੀਦ ਕਰਦਾ ਜਲਦੀ ਤੋਂ ਜਲਦੀ ਤੁਹਾਨੂੰ ਤੁਹਾਡੀਆਂ ਫਾਈਲਾਂ ਤੇ ਰਿਜ਼ਲਟ ਦੇਖਣ ਨੂੰ ਜ਼ਰੂਰ ਮਿਲੇ। ਸਤਿ ਸ਼੍ਰੀ ਅਕਾਲ ਜੀ।